ਦੋ ਚਾਰ ਮਿੰਟ 'ਚ ਸਾਰੀ ਸਮਾਪਤੀ ਕਰਾਂਗਾ। ਤੇ ਇਹਦੇ 'ਚ ਜਿਹੜੀ ਖਾਸ ਬੇਨਤੀ ਮੈਂ ਆਪ ਸੰਗਤ ਦੇ ਚਰਨਾਂ 'ਚ ਕਰਨੀ ਹੈ, ਸਾਰੀ ਸੰਗਤ ਬਹੁਤ ਸੂਝਵਾਨ ਗੁਰੂ ਘਰ ਨਾਲ ਜੁੜੀ ਹੋਈ ਪ੍ਰੇਮੀ ਸੰਗਤ ਬੈਠੀ ਹੈ। ਇੱਕ ਆਪਾਂ ਜਿਹੜਾ ਸ਼ਬਦ ਵਰਤਦੇ ਹੁੰਦੇ ਆ ਵੀ ਬਰਸੀ ਆਪਾਂ ਮਨਾ ਰਹੇ ਹਾਂ, ਉਹਦੇ 'ਚ ਆਪਾਂ ਅਸੀਂ ਅਰਦਾਸ ਦੇ ਵਿੱਚ ਇਹੀ ਸ਼ਬਦ ਵਰਤੇ, ਬਾਬਾ ਜੀ ਦੀ ਮਿੱਠੀ ਯਾਦ। ਮਹਾਂਪੁਰਸ਼ਾਂ ਦੀ ਕਿਸੇ ਦੀ ਵੀ ਆਪਾਂ ਯਾਦ ਵਿੱਚ ਹੀ ਪ੍ਰੋਗਰਾਮ ਕਰਨਾ ਹੁੰਦਾ। ਫਿਰ ਬਰਸੀ ਸ਼ਬਦ ਕਿਉਂ ਨਹੀਂ ਵਰਤਣਾ ਹੈ, ਸਵਾਲ ਹੋ ਸਕਦਾ। ਬਰਸੀ ਦਾ ਅਰਥ ਹੁੰਦਾ ਬਰਸ, ਸਾਲ। ਇਹ ਦੂਸਰੇ ਧਰਮ ਦੇ ਗ੍ਰੰਥਾਂ 'ਚ ਲਿਖਿਆ ਹੈ, ਜਦੋਂ ਕੋਈ ਪ੍ਰਾਣੀ ਚੜ੍ਹਾਈ ਕਰ ਜਾਂਦਾ ਹੈ ਤਾਂ ਉਹਦੀ ਜਿਹੜੀ ਆਤਮਾ ਹੈ ਨਾ, ਇੱਕ ਸਾਲ ਤੱਕ ਭਟਕਦੀ ਰਹਿੰਦੀ ਹੈ। ਇੱਕ ਸਾਲ ਤੱਕ ਉਹ ਆਤਮਾ ਭਟਕਦੀ ਹੈ। ਉਹਨੇ ਚਾਹੇ ਪਿੱਤਰ ਲੋਕ 'ਚ ਜਾਣਾ ਜਾਂ ਸੱਚਖੰਡ ਤੱਕ ਜਾਣਾ, ਜਿਹੜਾ ਵੀ ਸਫ਼ਰ ਹੈ ਉਹ ਇੱਕ ਸਾਲ ਤੱਕ ਭਟਕਦੀ ਹੈ। ਉਹ ਸਾਲ ਦੇ ਵਿੱਚ ਵੈਤਰਨੀ ਨਦੀ ਤਰਨੀ ਪੈਂਦੀ ਹੈ। ਇਸੇ ਕਰਕੇ ਹਿੰਦੂ ਲੋਕ ਗਊ ਦਾਨ ਕਰਦੇ ਨੇ, ਉਹ ਕਹਿੰਦੇ ਨੇ ਵੀ ਗਊ ਦੀ ਪੂੰਛ ਫੜ ਕੇ ਉਹ ਨਦੀ ਪਾਰ ਹੋ ਜਾਊਗੀ। ਚਲੋ ਆਪਣੇ 'ਚ ਇਹ ਚੀਜ਼ ਤਾਂ ਨਹੀਂ ਹੈ, ਪਰ ਬਰਸੀ ਵਾਲੀ ਚੀਜ਼ ਜ਼ਰੂਰ ਆ ਗਈ ਵੀ ਸਾਲ ਬਾਅਦ ਉਹ ਆਤਮਾ ਕਿਤੇ ਜਾ ਕੇ ਆਪਣੇ ਟਿਕਾਣੇ ਤੇ ਪਹੁੰਚਦੀ ਹੈ। ਹੁਣ ਆਪਣੇ ਧਰਮ ਦੇ ਵਿੱਚ ਕੀ ਹੈ? ਆਪਣੇ ਧਰਮ ਦੇ ਵਿੱਚ ਹੈਗਾ ਗੁਰਮੁਖ ਜਨਮ ਸਵਾਰ ਦਰਗਾਹ ਚੱਲਿਆ, ਸੱਚੀ ਦਰਗਾਹ ਜਾਏ ਸੱਚਾ ਪਿੜ ਮੱਲਿਆ। ਵੀ ਜਦੋਂ ਇੱਥੋਂ ਗਿਆ ਵਾਹਿਗੁਰੂ ਚ ਗੁਰਮੁਖ ਨੇ ਲੀਨ ਹੋ ਜਾਣਾ, ਤੇ ਜਿਹੜਾ ਮਨਮੁਖ ਆ ਉਹਨੇ ਆਪਣੇ ਚੁਰਾਸੀ ਦੇ ਚੱਕਰ ਚ ਪਈ ਜਾਣਾ ਹੈ। ਵਿਚਲੀ ਜਗ੍ਹਾ ਨਹੀਂ ਹੈਗੀ ਵੀ ਜਿੱਥੇ ਰੱਖ ਕੇ ਉਹਨੂੰ ਸਾਲ ਜਾਂ ਛੇ ਮਹੀਨੇ ਕੋਈ ਟ੍ਰੀਟਮੈਂਟ ਕੀਤਾ ਜਾਣਾ ਹੈ। ਸੋ ਇਸ ਕਰਕੇ ਆਪਣੇ ਚ ਬਰਸੀ ਵਾਲਾ ਕਨਸੈਪਟ ਨਹੀਂ ਹੈ ਇਹ। ਆਪਾਂ ਮਨਾ ਲੈਂਦੇ ਹਾਂ, ਆਪਣੇ ਘਰ ਚ ਕੋਈ ਪੁਰਾਣੀ ਬਜ਼ੁਰਗ ਕੋਈ ਚੜ੍ਹਾਈ ਕਰ ਜਾਏ, ਕੋਈ ਇੱਕ ਰੀਤ ਜੀ ਚੱਲ ਪਈ ਹੈ, ਉਹਦੇ ਲਈ ਅਸਲ ਸ਼ਬਦ ਤਾਂ ਇਹੀ ਹੈ ਵੀ ਉਹਨਾਂ ਦੀ ਯਾਦ ਵਿੱਚ, ਬਜ਼ੁਰਗਾਂ ਦੀ ਚ। ਤੇ ਆਪਣੀ ਮਰਿਆਦਾ ਵਿੱਚ ਲਿਖਿਆ ਹੋਇਆ ਹੈ, ਕੋਈ ਵੀ ਪ੍ਰਾਣੀ ਜਦੋਂ ਚੜ੍ਹਾਈ ਕਰਦਾ ਦੁਸਹਿਰੇ ਤੋਂ ਬਾਅਦ ਕੋਈ ਰਸਮ ਬਾਕੀ ਨਹੀਂ ਰਹਿੰਦੀ। ਦੁਸਹਿਰਾ ਕੀ ਹੁੰਦਾ ਹੈ? ਕੋਈ ਚੜ੍ਹਾਈ ਕਰ ਜਾਏ, ਤੀਜੇ ਦਿਨ ਫੁੱਲ ਚੁਗੇ ਜਾਂਦੇ ਆ, ਅੱਠਵੇਂ ਦਿਨ ਭੋਗ ਪੈ ਜਾਂਦਾ, ਅੱਠ ਤੇ ਤਿੰਨ ਦਸ ਗਿਆਰਾਂ ਕੁ ਦਿਨ ਬਣ ਗਏ। ਵੀ ਉਦੋਂ ਬਾਅਦ ਕੋਈ ਵੀ ਰਸਮ ਕਰਨ ਦੀ ਲੋੜ ਨਹੀਂ ਹੈ ਹੁਣ ਆਪਾਂ ਨੂੰ, ਕਿਉਂਕਿ ਉਦੋਂ ਆਪਾਂ ਅੰਤਮ ਅਰਦਾਸ ਦਾ ਮਤਲਬ ਕੀ ਹੁੰਦਾ ਹੈ ਵੀ ਅਖੀਰ ਦੀ ਅਰਦਾਸ ਹੋ ਗਈ। ਉਹ ਜੇ ਫੇਰ ਅਗਲੇ ਸਾਲ ਕਰੀਏ ਵੀ ਹੁਣ ਫੇਰ ਉਹਨਾਂ ਦੀ ਚਰਨਾਂ 'ਚ ਨਿਵਾਸ ਦੋ, ਉਹ ਗੱਲ ਬਣਦੀ ਨਹੀਂ ਹੈ। ਆਪਾਂ ਨੂੰ ਗੁਰੂ ਤੇ ਭਰੋਸਾ ਰੱਖਣਾ ਚਾਹੀਦਾ ਵੀ ਅੰਤਮ ਅਰਦਾਸ ਹੋ ਗਈ, ਗੁਰੂ ਸਾਹਿਬ ਜੀ ਸਾਡੇ ਨਾਲ ਜਿੰਨਾ ਤੁਸੀਂ ਸੰਬੰਧ ਬਖਸ਼ਿਆ ਸੀ ਉਹ ਨਿਭ ਗਿਆ, ਤੇ ਤੁਹਾਡੇ ਚਰਨਾਂ 'ਚ ਅਸੀਂ ਅਰਦਾਸ ਕਰਤੀ, ਸਾਡੇ ਬਜ਼ੁਰਗ ਦਾ ਭਲਾ ਕਰ ਦਿਓ। ਉਦੋਂ ਬਾਅਦ ਆਪਾਂ ਉਹਨਾਂ ਦੀ ਯਾਦ ਮਨਾ ਸਕਦੇ ਹਾਂ, ਕਿਉਂਕਿ ਜਿਹਨੇ ਆਪਾਂ ਨੂੰ ਪਾਲਿਆ ਹੈ, ਜਿਹਦੇ ਆਪਾਂ ਗੋਦ 'ਚ ਖੇਡੇ ਹੋਈਏ, ਉਹਨੂੰ ਭੁੱਲਿਆ ਤਾਂ ਜਾ ਨਹੀਂ ਸਕਦਾ। ਯਾਦ ਮਨਾ ਸਕਦੇ ਹਾਂ ਤਾਂ ਆਪਾਂ ਉਹਨੂੰ ਕਹੀਏ ਵੀ ਉਹਨਾਂ ਦੀ ਮਿੱਠੀ ਯਾਦ 'ਚ ਬਜ਼ੁਰਗਾਂ ਦੀ। ਤੇ ਜਿਹੜਾ ਮਹਾਂਪੁਰਸ਼ਾਂ ਦਾ ਹੈ ਉਹਦੇ ਲਈ ਤਾਂ ਕਬੀਰ ਸਾਹਿਬ ਨੇ ਕਹਿ ਹੀ ਦਿੱਤਾ ਆ, ਕਬੀਰ ਸੰਤ ਮੂਏ ਕਿਆ ਰੋਈਐ ਜੋ ਆਪਣੇ ਰੋਵੋ ਸਾਖਤ ਵਾਪਰੇ ਜੋ ਹਾਟੈ ਹਾਟ। ਜਿਹੜਾ ਸੰਤ ਹੈ, ਮਹਾਪੁਰਸ਼ ਹੈ, ਉਹ ਤਾਂ ਆਪਣੇ ਘਰ ਚੋਂ ਡਿਊਟੀ ਲੱਗੀ ਹੁੰਦੀ ਆ, ਉਹ ਡਿਊਟੀ ਕਰਕੇ ਆਪਣੇ ਘਰ ਨੂੰ ਵਾਪਸ ਚਲਾ ਜਾਂਦਾ। ਆਪਾਂ ਪਿੱਛੇ ਯਾਦਾਂ ਹੀ ਬਣਾਉਣੀਆਂ ਹੁੰਦੀਆਂ ਉਹਨਾਂ ਦੀਆਂ। ਵੱਡਾ ਪ੍ਰਚਾਰ ਤੇ ਸਾਡੇ ਵੀ ਸਥਾਨ ਕਈ ਬਣੇ ਹੋਏ ਨੇ ਜਿੱਥੇ ਉਸੇ ਸੰਪਦਾ ਨਾਲ ਸੰਬੰਧਿਤ ਲੋਕੀ ਸੇਵਾਵਾਂ ਨਿਭਾ ਰਹੇ ਨੇ ਤੇ ਬੜੀ ਵੱਡੀ ਦੇਣ ਹੈ ਸਾਧ ਸੰਗਤ ਜੀ। ਨਿੰਦਿਆ ਕਰਨ ਨੂੰ ਕੋਈ ਵੀ ਕੁਝ ਕਹਿ ਦਿੰਦਾ ਹੈ, ਪਰ ਆਪਾਂ ਤੋਂ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਅੰਮ੍ਰਿਤ ਨਹੀਂ ਛਕਾਇਆ ਜਾਂਦਾ ਹੈ, ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਤੇ ਕਈ ਵਾਰੀ ਤਾਂ ਆਪਦੇ ਮਨ ਨਹੀਂ ਤਿਆਰ ਹੁੰਦਾ ਹੈ। ਤੋ ਇਸ ਕਰਕੇ ਜਿਹੜੇ ਮਹਾਂਪੁਰਸ਼ਾਂ ਨੇ ਲੱਖਾਂ ਲੋਕਾਂ ਨੂੰ ਜੋੜਤਾ ਤੇ ਅੱਜ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੀਆਂ ਯਾਦਾਂ ਮਨਾਈਆਂ ਜਾ ਰਹੀਆਂ, ਜ਼ਰੂਰ ਵਾਹਿਗੁਰੂ ਦੀ ਕੋਈ ਬਖਸ਼ਿਸ਼ ਹੀ ਲੈ ਕੇ ਆਏ ਸਨ। ਤਾਂ ਆਪਾਂ ਮਿੱਠੀ ਯਾਦ ਦੇ ਵਿੱਚ ਹੀ ਆਪਾਂ ਜੁੜੇ ਹਾਂ ਤੇ ਪਾਠੀ ਸਿੰਘਾਂ ਨੂੰ ਬਹੁਤ ਐਪਰੀਸ਼ੀਏਟ ਕੀਤਾ, ਪੂਰਾ ਪਾਠ ਬੋਲ ਕੇ ਕੀਤਾ ਸਾਰੇ ਸਿੰਘਾਂ ਨੇ, ਬਹੁਤ ਪਿਆਰ ਨਾਲ ਪਾਠ ਕੀਤਾ ਆ। ਤੇ ਮੈਂ ਆਪਣੇ ਵੱਲੋਂ ਵੀ ਧੰਨਵਾਦ ਕਰਦਾ ਸਿੰਘਾਂ ਦਾ। ਮੈਂ ਪਹਿਲਾਂ ਕਹਿ ਕੇ ਡਿਊਟੀ ਲਾਈ ਸੀ, ਸੰਗਤ ਦਾ ਪਾਠ ਹੈ, ਪਰਿਵਾਰ ਦਾ ਨਹੀਂ ਹੈ। ਪਰਿਵਾਰ 'ਚ ਤਾਂ ਦੋ ਚਾਰ ਮੈਂਬਰ ਹੁੰਦੇ ਨੇ, ਬੈਠਿਆ ਵੀ ਕੋਈ ਨਹੀਂ ਵੀ ਬੈਠਿਆ, ਸੰਗਤ ਵਿੱਚੋਂ ਜਦੋਂ ਪਾਠ ਹੁੰਦਾ ਕੋਈ ਨਾ ਕੋਈ ਪਹਿਰੇ ਤੇ ਬੈਠਾ ਹੁੰਦਾ ਵੀ ਸੁਣਾ ਕੇ ਆਪਾਂ ਪਾਠ ਕਰਨਾ ਹੈ। ਤੋਂ ਬਹੁਤ ਵਧੀਆ ਪਾਠ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਹੁਣ ਆਪਾਂ ਇੱਥੇ ਸਮਾਪਤੀ ਕਰਦੇ ਹਾਂ ਜੀ। ਉਧਰ ਦਰਬਾਰ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਸ਼ੁਰੂ ਹੋ ਜਾਣੇ ਆ। ਗੁਰੂ ਮਹਾਰਾਜ ਜੀ ਦਾ ਸਰੂਪ ਜਦੋਂ ਆਪਾਂ ਦਰਬਾਰ ਸਾਹਿਬ ਲੈ ਕੇ ਜਾਵਾਂਗੇ, ਇੱਥੋਂ ਆਪਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ, ਦਰਬਾਰ ਸਾਹਿਬ 'ਚ ਨਹੀਂ ਫਿਰ ਆਪਾਂ ਕਰਨਾ, ਉੱਥੇ ਸੁਖਮਨੀ ਸਾਹਿਬ ਦਾ ਪਾਠ ਚੱਲਦਾ ਹੋਊਗਾ, ਆਪਾਂ ਆਰਾਮ ਨਾਲ ਹੀ ਤੇ ਜਾ ਕੇ ਮਹਾਰਾਜ ਜੀ ਦਾ ਸਰੂਪ ਬਿਰਾਜਮਾਨ ਕਰਾਂਗੇ ਜੀ। ਇੱਥੇ ਹੀ ਸਮਾਪਤੀ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।